ਠੀਕ ਹੈ ਨਾ? ਜਿਹੜੀ ਕਹਿ ਸਕਦੇ ਹਾਂ ਵੀ ਇਸ ਚੀਜ਼ ਦੀ ਚਿਣਕ ਸੀ ਜਿਹੜੀ, ਉਹ ਬਾਈ ਦੀਪ ਸਿੱਧੂ ਛੇੜ ਕੇ ਗਿਆ ਸੀਗਾ, ਠੀਕ ਹੈ ਨਾ? ਉਹਨੂੰ ਇਸ ਚੀਜ਼ ਨੂੰ ਸਮਝਿਆ ਨਹੀਂ ਗਿਆ, ਪਰ ਕਹਿ ਸਕਦੇ ਹਾਂ ਵੀ ਉਹੀ ਚੀਜ਼ਾਂ ਨੂੰ ਲੈ ਕੇ ਅੱਜ ਫੇਰ ਅਸੀਂ ਦੁਬਾਰਾ ਤੋਂ ਉਸ ਜਾਣੀ ਦੀ ਕਹਿੰਦੇ ਹੁੰਦੇ ਹਾਕਮ ਦੇ ਨਾਲ ਫੇਰ ਅਸੀਂ ਦੁਬਾਰਾ ਤੋਂ ਟਕਰਾਉਣ ਵਾਸਤੇ ਇਸ ਮੋਰਚੇ ਦੇ ਵਿੱਚ ਜਾਣੀ ਦੀ ਉਸੇ ਜਗ੍ਹਾ ਦੇ ਉੱਪਰ ਪਹੁੰਚ ਚੁੱਕੇ ਹਾਂ। ਪਰ ਜਿਹੜੀ ਇਹ ਚੀਜ਼ ਹੈਗੀ, ਕਹਿ ਸਕਦੇ ਹਾਂ ਵੀ ਇਹਦੇ ਨਾਲ ਮਿਡਲ ਕਲਾਸ ਕਹਿ ਸਕਦੇ ਬਿਲਕੁਲ ਹੀ ਖਤਮ ਹੋ ਜਾਣੀ ਹੈ, ਠੀਕ ਹੈ ਨਾ? ਗਰਾਊਂਡ ਲੈਵਲ ਤਾਂ ਪਹਿਲਾਂ ਹੀ ਖਤਮ ਕਰ ਚੁੱਕੇ ਨੇ ਇਹ। ਔਰ ਜੋ ਜੰਗ ਦੇ ਮੈਦਾਨ ਦੇ ਵਿੱਚ ਆ ਗਿਆ, ਉਹ ਸਿੰਘ ਹੈ। ਔਰ ਜੋ ਕਹਿ ਸਕਦੇ ਹਾਂ ਵੀ ਜਾਣੀ ਦੀ ਕਹਿੰਦੇ ਹੁੰਦੇ ਆਪਾਂ ਵੀ ਟੇਬਲ ਟਾਕ ਤੇ ਔਰ ਬਾਣੀ ਤੇ ਔਰ ਹਰੇਕ ਪਹਿਰੇ ਦੇ ਵਿੱਚ ਲੜ ਰਿਹਾ ਹੈਗਾ, ਉਹ ਨਿਹੰਗ ਸਿੰਘ ਹੈ। ਅਸੀਂ ਨੀਲੇ ਬਾਣੇ ਦੇ ਵਿੱਚ ਆਏ ਆ ਨਾ, ਤਾਂ ਮੌਤ ਨੂੰ ਕਬੂਲ ਕਰਕੇ ਆਏ ਆ ਨਾ। ਜਿਵੇਂ ਸਾਡੇ ਨੌਜਵਾਨਾਂ ਦੇ ਉੱਪਰ ਜ਼ਬਰ ਕਰ ਰਹੇ ਨੇ ਲਗਾਤਾਰ, ਭਾਈ ਅੰਮ੍ਰਿਤਪਾਲ ਸਿੰਘ ਹੋਣਾਂ ਨੂੰ ਜਿਵੇਂ ਡਿਬਰੂਗੜ੍ਹ ਜੇਲ੍ਹਾਂ ਦੇ ਵਿੱਚ ਸੁੱਟ ਚੁੱਕੇ ਹੈਗੇ, ਜਿਹੜੇ ਹਿਸਾਬ ਨਾਲ ਕਹਿ ਸਕਦੇ ਹਾਂ ਵੀ ਘੱਟੋ ਘੱਟ 300-400 ਕਿਸਾਨ ਉਹਦੇ ਕਹਿ ਸਕਦੇ ਜ਼ਖਮੀ ਹੋ ਚੁੱਕਿਆ ਹੈਗਾ।
ਸ਼ੰਭੂ ਬਾਰਡਰ ਦੇ ਉੱਤੇ ਖੜ੍ਹੇ ਹਾਂ ਤੇ ਇੱਥੇ ਕਿਸਾਨ ਧਰਨਾ ਜਾਰੀ ਹੈ ਤੇ ਹੁਣ ਸਾਡੇ ਕੋਲ ਨਿਹੰਗ ਫੌਜਾਂ ਜਿਹੜੀਆਂ ਸਾਡੇ ਖਾਲਸੇ ਦੀਆਂ ਫੌਜਾਂ ਨੇ, ਉਹ ਵੀ ਇੱਥੇ ਤਿਆਰ ਬਰ ਤਿਆਰ ਨੇ ਤੇ ਪਹੁੰਚ ਚੁੱਕੀਆਂ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਉਹ ਬਾਬਾ ਜੀ, ਧਰਨੇ ਦੀ ਕੀ ਸਥਿਤੀ ਹੈ ਜੀ, ਸਾਨੂੰ ਦੱਸੋ।
ਜੀ ਕੀ ਫਤਿਹ। ਧਰਨੇ ਦੀ ਸਥਿਤੀ ਵੇਖੋ ਜੀ, ਜਾਣੀ ਦੀ ਕਹਿੰਦੇ ਹੁੰਦੇ ਜਿਹੜੀਆਂ ਹੁਣ ਕਹਿ ਸਕਦੇ ਵੀ ਆਪਾਂ ਤੁਹਾਨੂੰ ਪਤਾ ਪਹਿਲਾਂ ਮੰਗਾਂ ਨੂੰ ਲੈ ਕੇ ਆਪਣਾ ਧਰਨਾ ਲੱਗਿਆ ਹੋਇਆ ਸੀਗਾ ਮੋਰਚੇ ਦੇ ਪਹਿਲਾਂ ਆਪਣਾ 1.5-2 ਸਾਲ ਪਹਿਲਾਂ, ਉਹਦੀਆਂ ਕਹਿ ਸਕਦੇ ਹਾਂ ਬਹੁਤ ਸਾਰੀਆਂ ਜਿਹੜੀਆਂ ਮੰਗਾਂ ਸੀਗੀਆਂ ਉਹ ਆਪਣੀਆਂ ਰਹਿੰਦੀਆਂ ਸੀਗੀਆਂ। ਹਜੇ 12 ਮੰਗਾਂ ਜਾਣੀ ਦੀ ਕਮ ਸੇ ਕਮ ਆਪਣੀਆਂ ਜਾਣੀ ਦੀ ਕਹਿੰਦੇ ਰਹਿੰਦੀਆਂ ਸੀ, ਜਿੰਨੀਆਂ ਵੀ ਜਾਣੀ ਦੀ ਆਪਣੇ ਸ਼ਹੀਦ ਸਿੰਘ ਹੋਏ ਸੀਗੇ, ਇੱਕ MSP ਦਾ ਜਾਣੀ ਦੀ ਉਹ ਸੀਗਾ ਹੱਕ ਸੀਗਾ, ਕਿਉਂਕਿ ਇਹ ਜਿਹੜਾ ਸਾਰਾ ਕੁਝ ਹੈ ਨਾ ਕਾਰਪੋਰੇਟ ਘਰਾਣਿਆਂ ਦੇ ਜਾਣੀ ਦੀ ਕਹਿੰਦੇ ਹੁੰਦੇ ਆ ਉਹਨਾਂ ਦੇ ਅੰਡਰ ਕਰਨਾ ਚਾਹੁੰਦੇ ਨੇ। ਪਰ ਜਿਹੜੀ ਇਹ ਚੀਜ਼ ਹੈਗੀ ਕਹਿ ਸਕਦੇ ਵੀ ਇਹਦੇ ਨਾਲ ਮਿਡਲ ਕਲਾਸ ਕਹਿ ਸਕਦੇ ਬਿਲਕੁਲ ਹੀ ਖਤਮ ਹੋ ਜਾਣੀ ਹੈ, ਠੀਕ ਹੈ ਨਾ? ਗਰਾਊਂਡ ਲੈਵਲ ਤਾਂ ਪਹਿਲਾਂ ਹੀ ਖਤਮ ਕਰ ਚੁੱਕੇ ਨੇ ਇਹ ਜੀ, ਠੀਕ ਹੈ ਨਾ? ਉਹਨਾਂ ਨੂੰ ਤਾਂ ਕਹਿ ਸਕਦੇ ਹਾਂ ਪਹਿਲਾਂ ਹੀ ਅਸੀਂ ਵੀ ਜਾਣੀ ਦੀ ਕਹਿੰਦਾ ਲਾਲ ਪੀਲੇ ਕਾਰਡਾਂ ਦੇ ਵਿੱਚ ਤੇ ਦੂਜੀਆਂ ਚੀਜ਼ਾਂ ਦੇ ਵਿੱਚ, ਨਰੇਗਾ ਦੇ ਵਿੱਚ ਉਲਝਾਈ ਬੈਠੇ ਹੈਗੇ, ਠੀਕ ਹੈ ਨਾ? ਜਿਹੜਾ ਹੁਣ ਮਿਡਲ ਕਲਾਸ ਫੈਮਲੀਆਂ ਨੇ ਉਹਨਾਂ ਨੂੰ ਵੀ ਇਸ ਚੀਜ਼ ਨੂੰ ਇਹ ਜਮਾਂ ਬਿਲਕੁਲ ਖਤਮ ਕਰਨਾ ਚਾਹੁੰਦੇ ਆ, ਜ਼ਮੀਨਾਂ ਖੋਹਣੀਆਂ ਚਾਹੁੰਦੇ ਨੇ। ਕਹਿ ਸਕਦੇ ਆ ਵੀ ਉਹ ਹਰੇਕ ਚੀਜ਼ ਜੇ ਕਾਰਪੋਰੇਟ ਘਰਾਣਿਆਂ ਦੇ ਅਧੀਨ ਹੀ ਹੋ ਗਈ, ਠੀਕ ਹੈ ਨਾ, ਕਹਿ ਸਕਦੇ ਹਾਂ ਫਿਰ ਅਸੀਂ ਇਸ ਚੀਜ਼ ਨੂੰ ਅਸੀਂ ਆਜ਼ਾਦੀ ਨਹੀਂ ਕਹਿ ਸਕਦੇ ਗੇ, ਠੀਕ ਹੈ ਨਾ? ਔਰ ਇਹ ਸਾਡੀ ਕਹਿ ਸਕਦੇ ਵੀ ਹੋਂਦ ਦੀ ਲੜਾਈ ਹੈ, ਸਾਡੀਆਂ ਆਉਣ ਵਾਲੀਆਂ ਜਨਸਾਂ ਦੀ ਹੋਂਦ ਦੀ ਲੜਾਈ ਹੈ, ਕਿਉਂਕਿ ਜਿਹੜੇ ਹਿਸਾਬ ਨਾਲ ਕਹਿ ਸਕਦੇ ਹਾਂ ਵੀ ਕੈਨੇਡਾ ਅਮਰੀਕਾ ਦੇ ਵਿੱਚ ਪਲਾਨ ਕਰ ਰਹੇ ਨੇ ਲੋਕ, ਸਾਡੇ ਬੱਚੇ ਜਾ ਰਹੇ ਨੇ, ਠੀਕ ਹੈ ਨਾ, ਉੱਧਰ ਜਾ ਕੇ ਵੀ ਕਹਿ ਸਕਦੇ ਹਾਂ ਵੀ ਬਹੁਤ ਜ਼ਿਆਦਾ ਉਲਝ ਕੇ ਜਾਣੀ ਦੀ ਕਹਿੰਦੇ ਹੁੰਦੇ ਆ ਵੀ ਉਹ ਖੱਜਲ ਖਵਾਰ ਹੀ ਹੋ ਰਹੇ ਨੇ। ਅਸੀਂ ਇਹ ਨਹੀਂ ਕਹਿ ਸਕਦੇ ਵੀ ਬਹੁਤ ਵਧੀਆ ਜ਼ਿੰਦਗੀ ਜਿਉ ਰਹੇ ਨੇ, ਠੀਕ ਹੈ ਨਾ? ਉਹ ਹਰੇਕ ਚੀਜ਼ ਦੀ ਜੰਗ ਹੈ ਸਾਡੀ ਅੱਜ ਇਹ, ਠੀਕ ਹੈ ਨਾ? ਜਿਹੜੀ ਕਹਿ ਸਕਦੇ ਹਾਂ ਵੀ ਇਸ ਚੀਜ਼ ਦੀ ਚਿਣਕ ਸੀ ਜਿਹੜੀ, ਉਹ ਬਾਈ ਦੀਪ ਸਿੱਧੂ ਛੇੜ ਕੇ ਗਿਆ ਸੀਗਾ, ਠੀਕ ਹੈ ਨਾ? ਉਹਨੂੰ ਇਸ ਚੀਜ਼ ਨੂੰ ਸਮਝਿਆ ਨਹੀਂ ਗਿਆ, ਪਰ ਕਹਿ ਸਕਦੇ ਹਾਂ ਵੀ ਉਹੀ ਚੀਜ਼ਾਂ ਨੂੰ ਲੈ ਕੇ ਅੱਜ ਫੇਰ ਅਸੀਂ ਦੁਬਾਰਾ ਤੋਂ ਉਸ ਜਾਣੀ ਦੀ ਕਹਿੰਦੇ ਹੁੰਦੇ ਹਾਕਮ ਦੇ ਨਾਲ ਫੇਰ ਅਸੀਂ ਦੁਬਾਰਾ ਤੋਂ ਟਕਰਾਉਣ ਵਾਸਤੇ ਇਸ ਮੋਰਚੇ ਦੇ ਵਿੱਚ ਜਾਣੀ ਦੀ ਉਸੇ ਜਗ੍ਹਾ ਦੇ ਉੱਪਰ ਪਹੁੰਚ ਚੁੱਕੇ ਹਾਂ। ਉਸੇ ਟਾਈਮ ਤੇ ਦੇਖ ਲਓ ਵੀ ਜਾਣੀ ਦੀ ਕਹਿੰਦੇ ਹੁੰਦੇ ਸ਼ਹੀਦੀ ਦਿਹਾੜਾ ਸੀਗਾ, ਬਰਸੀ ਮਨਾਈ ਗਈ ਹੈ, ਔਰ ਉਸੇ ਟਾਈਮ ਤੇ ਅਸੀਂ ਅੱਜ ਫੇਰ ਅਸੀਂ ਸ਼ੰਭੂ ਮੋਰਚੇ ਦੇ ਉੱਪਰ ਬੈਠੇ ਆਂਗੇ, ਠੀਕ ਹੈ ਨਾ? ਇਹ ਕਹਿ ਸਕਦੇ ਹਾਂ ਵੀ ਜਾਣੀ ਦੀ ਇਸ ਚੀਜ਼ ਨੂੰ ਦੀਪ ਬਾਈ ਦੇ ਕਹਿਣ ਨੂੰ ਇਹ ਗੱਲ ਹੈ ਵੀ ਜਾਣੀ ਦੀ ਕਹਿੰਦੇ ਅਕਾਲ ਪੁਰਖ ਮਹਾਰਾਜ ਦੀ ਕਲਾ ਦੁਆਰਾ ਫੇਰ ਜਾਣੀ ਦੀ ਉਹ ਉਸੇ ਰੂਪ ਦੇ ਵਿੱਚ ਵਰਤ ਰਹੀ ਹੈ।
ਤੇ ਜਿਹੜਾ ਪਿਛਲੀ ਵਾਰ ਵੀ ਮਤਲਬ ਆਪਣੇ ਧਰਨੇ ਦੀ ਦਿੱਲੀ ਦੇ ਵਿੱਚ ਵੀ ਨੀਲੇ ਬਾਣੇ ਵਾਲਿਆਂ ਨੇ, ਗੁਰੂ ਦੀ ਫੌਜ ਨੇ ਅਗਵਾਈ ਕਰੀ ਸੀ ਤੇ ਸਭ ਬੈਰੀਅਰ ਵਗੈਰਾ ਤੋੜ ਕੇ ਮਾਰੇ ਸੀ। ਇਸ ਵਾਰ ਵੀ ਮੈਨੂੰ ਲੱਗਦਾ ਗੁਰੂ ਦੀ ਫੌਜ ਇਹ ਤੋੜ ਕੇ ਜਾਊਗੀ ਨਾਕੇ ਅੱਗੇ।
ਨਹੀਂ, ਬਿਲਕੁਲ ਜੀ। ਦੇਖੋ, ਕਹਿ ਸਕਦੇ ਹਾਂ ਵੀ ਜਿਹੜਾ ਸਾਡੇ ਦਸਾਂ ਪਾਤਸ਼ਾਹੀਆਂ ਨੇ ਸਾਨੂੰ ਇੱਕ ਸਪਿਰਿਟ ਦਿੱਤੀ ਹੈਗੀ। ਪਹਿਲੇ ਨਾਨਕ ਤੋਂ ਸਾਡੇ ਕੋਲ ਸਪਿਰਿਟ ਸੀਗੀ ਬਾਬਰ ਨੂੰ ਜਾਬਰ ਕਹਿਣ ਦੀ, ਠੀਕ ਹੈ ਨਾ? ਜੋ ਵੀ ਇਸ ਚੀਜ਼ ਨੂੰ ਸੱਚ ਦੀ ਖੋਜ ਵਾਲੀ ਨੂੰ ਚੱਲ ਪਿਆ, ਉਹ ਸਿੱਖ ਹੈ, ਠੀਕ ਹੈ ਨਾ? ਔਰ ਜੋ ਜੰਗ ਦੇ ਮੈਦਾਨ ਦੇ ਵਿੱਚ ਆ ਗਿਆ, ਉਹ ਸਿੰਘ ਹੈ। ਔਰ ਜੋ ਕਹਿ ਸਕਦੇ ਹਾਂ ਵੀ ਜਾਣੀ ਦੀ ਕਹਿੰਦੇ ਹੁੰਦੇ ਆਪਾਂ ਵੀ ਟੇਬਲ ਟਾਕ ਤੇ ਔਰ ਬਾਣੀ ਤੇ ਔਰ ਹਰੇਕ ਪਹਿਰੇ ਦੇ ਵਿੱਚ ਲੜ ਰਿਹਾ ਹੈਗਾ, ਉਹ ਨਿਹੰਗ ਸਿੰਘ ਹੈਗਾ, ਠੀਕ ਹੈ ਨਾ ਜੀ? ਇਹ ਤਿੰਨ ਅਵਸਥਾਵਾਂ ਨੇ। ਸਿੱਖ ਪਹੁੰਚ ਚੁੱਕੇ ਨੇ, ਸਿੰਘ ਲਗਾਤਾਰ ਸਰਵਾਈਵ ਕਰ ਰਹੇ ਨੇ, ਇਸੇ ਮੋਰਚੇ ਦੇ ਵਿੱਚ ਡਟੇ ਹੋਏ ਨੇ। ਨਿਹੰਗ ਸਿੰਘ ਫੌਜਾਂ ਦੀ ਕਹਿ ਸਕਦੇ ਹਾਂ ਵੀ ਗੁਰੂ ਮਹਾਰਾਜ ਨੇ ਕਹਿ ਸਕਦੇ ਇਹਨਾਂ ਜਿਹੜੇ ਸਾਡੇ ਕਹਿ ਸਕਦੇ ਕਿਰਤੀ ਕਿਸਾਨ ਨੇ, ਕਿਰਤੀ ਉਹ ਨੇ, ਜਿਨ੍ਹਾਂ ਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ ਜ਼ਮੀਨਾਂ ਉਹ ਕੀਤੀਆਂ ਸੀਗੀਆਂ, ਦੇ ਮਾਲਕ ਬਣਾਇਆ ਸੀਗਾ, ਉਹਦੇ ਵਾਸਤੇ ਹੀ ਕਹਿ ਸਕਦੇ ਹਾਂ ਵੀ ਜਾਣੀ ਦੀ ਉਹਨਾਂ ਨੂੰ ਉਹਨਾਂ ਦੀ ਰੱਖਿਆ ਵਾਸਤੇ ਇੱਕ ਅਕਾਲ ਕੀ ਫੌਜ ਦਾ ਜਾਣੀ ਦੀ ਕਹਿੰਦੇ ਗਠਨ ਹੋਇਆ ਸੀਗਾ, ਜਿਹੜਾ ਦਸਵੇਂ ਪਾਤਸ਼ਾਹ ਨੇ ਇਹਨਾਂ ਨੂੰ ਜਾਣੀ ਦੀ ਕਹਿੰਦੇ ਹੁੰਦੇ ਸਾਰੀਆਂ ਤਾਕਤਾਂ ਬਖਸ਼ੀਆਂ ਸੀਗੀਆਂ, ਠੀਕ ਹੈ ਨਾ? ਅੱਜ ਤੋਂ ਜਿਹੜੇ ਕਹਿ ਸਕਦੇ ਹਾਂ ਵੀ ਜਿਹੜਾ ਤੁਹਾਡੇ ਸਾਹਮਣੇ ਮਾਹੌਲ ਹੈ, ਜਿਹੜੇ ਹਿਸਾਬ ਨਾਲ ਹਰਿਆਣਾ ਖੱਟੜ ਸਰਕਾਰ ਕਹਿ ਸਕਦੇ ਹਾਂ ਵੀ ਸਾਡੇ ਨਿਹੱਥੇ ਕਿਸਾਨਾਂ ਦੇ ਉੱਪਰ ਜ਼ਬਰ ਕਰ ਰਹੀ ਹੈ, ਜਿਹੜੇ ਹਿਸਾਬ ਨਾਲ ਕਹਿ ਸਕਦੇ ਹਾਂ ਵੀ ਘੱਟੋ ਘੱਟ 300-400 ਕਿਸਾਨ ਉਹਦੇ ਕਹਿ ਸਕਦੇ ਜ਼ਖਮੀ ਹੋ ਚੁੱਕਿਆ ਹੈਗਾ, ਉਹਦੇ ਵਾਸਤੇ ਕਹਿ ਸਾਡਾ ਆਪਦਾ ਫਰਜ਼ ਬਣਦਾ ਹੈਗਾ, ਕਿਉਂਕਿ ਅਸੀਂ ਨੀਲੇ ਬਾਣੇ ਦੇ ਵਿੱਚ ਆਏ ਆ ਨਾ, ਤਾਂ ਮੌਤ ਨੂੰ ਕਬੂਲ ਕਰਕੇ ਆਏ ਆ, ਠੀਕ ਹੈ ਨਾ? ਔਰ ਸਾਡਾ ਫਰਜ਼ ਬਣਦਾ ਹੈਗਾ ਕਿ ਆਪਦੇ ਭਰਾਵਾਂ ਦੇ ਨਾਲ ਖੜਨ ਦਾ, ਆਪਦੇ ਭਰਾਵਾਂ ਦੇ ਨਾਲ ਡਟ ਕੇ ਇਹਨਾਂ ਦਾ ਸਪੋਰਟ ਕਰਨ ਦਾ, ਆਪਦੇ ਭਰਾਵਾਂ ਦੇ ਨਾਲ ਡਟ ਕੇ ਖੜਨ ਦਾ ਜੀ।
ਆਪਣੇ ਆਗੂ ਵੀ ਪਹੁੰਚ ਰਹੇ ਨੇ ਹੁਣ ਅੱਗੇ?
ਨਹੀਂ, ਬਿਲਕੁਲ ਜੀ, ਬਿਲਕੁਲ, ਸਾਰੇ ਜਿੰਨੇ ਵੀ ਦਲ ਪੰਥ ਨੇ ਸਾਰੇ ਪਹੁੰਚ ਰਹੇ ਨੇ। ਇਹ ਦਲ ਪੰਥ ਅਰਬਾਂ ਖਰਬਾਂ ਤਰਨਾ ਦਲ ਜਿਹੜਾ ਬਾਬਾ ਰਾਜਾ ਰਾਜ ਸਿੰਘ ਜੀ, ਠੀਕ ਹੈ ਨਾ, ਬਾਬਾ ਚੜ੍ਹਤ ਸਿੰਘ ਜੀ ਜਥੇਦਾਰ ਨੇ ਮਹਾਕਾਲ ਜੀ, ਠੀਕ ਹੈ ਨਾ, ਉਹਨਾਂ ਜਿਵੇਂ ਉਵੇਂ ਪਹਿਲਾਂ ਅਸੀਂ ਜਾਣੀ ਦੀ ਕਹਿੰਦੇ ਆ ਦਿੱਲੀ ਮੋਰਚੇ ਤੇ ਸੀਗੇ, ਉਦੋਂ ਬਾਅਦ ਦੇ ਵਿੱਚ ਕੌਮੀ ਇਨਸਾਫ ਮੋਰਚਾ ਜਿਹੜਾ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਸੀਗਾ, ਠੀਕ ਹੈ ਨਾ ਜੀ? ਹੁਣ ਜਿਹੜਾ ਅਸੀਂ ਦਿੱਲੀ ਮੋਰਚਾ ਲੈ ਕੇ ਚੱਲੇ ਆ, ਇਹਦੇ ਵਿੱਚ ਕਹਿ ਸਕਦੇ ਆ ਸਾਡੇ ਬੰਦੀ ਸਿੰਘਾਂ ਦੀ ਰਿਹਾਈ ਵੀ, ਠੀਕ ਹੈ ਨਾ? ਜਿਵੇਂ ਸਾਡੇ ਨੌਜਵਾਨਾਂ ਦੇ ਉੱਪਰ ਜ਼ਬਰ ਕਰ ਰਹੇ ਨੇ ਲਗਾਤਾਰ, ਭਾਈ ਅੰਮ੍ਰਿਤਪਾਲ ਸਿੰਘ ਹੋਣਾ ਨੂੰ ਜਿਵੇਂ ਡਿਬਰੂਗੜ੍ਹ ਜੇਲ੍ਹਾਂ ਦੇ ਵਿੱਚ ਸੁੱਟ ਚੁੱਕੇ ਹੈਗੇ, ਠੀਕ ਹੈ ਨਾ? ਐਡਾ ਕੋਈ ਕਸੂਰਵਾਰ ਹੈ ਨਹੀਂ ਸੀਗੇ ਉਹ, ਠੀਕ ਹੈ ਨਾ? ਔਰ ਇਸ ਟਾਈਮ ਕਹਿ ਸਕਦੇ ਆ ਵੀ ਜਿਹੜੇ ਹਿਸਾਬ ਨਾਲ ਇਸ ਦੇਸ਼ ਦੇ ਅਲੱਗ-ਅਲੱਗ ਹਿੱਸਿਆਂ ਦੇ ਵਿੱਚ ਦੇਖੋ, ਛੱਤੀਸਗੜ੍ਹ ਦੇ ਵਿੱਚ ਭਾਜਪਾ ਸਰਕਾਰ ਆਈ ਤਾਂ ਉੱਥੇ ਹਸਦੇਵਾ ਜੰਗਲ ਦੇ ਵਿੱਚ ਜਾਣੀ ਦੀ ਕੀ ਮਾਹੌਲ ਬਣਿਆ ਪਿਆ ਹੈਗਾ, ਠੀਕ ਹੈ ਨਾ? ਇਹ ਜਿਵੇਂ ਜਿਵੇਂ ਕਹਿ ਸਕਦੇ ਹਾਂ ਵੀ ਇਹ ਵਿਪਰਵਾਦ ਜਿਵੇਂ ਜਿਵੇਂ ਕਹਿ ਸਕਦਾ ਵੀ ਸਾਡੇ ਉੱਪਰ ਹਾਵੀ ਹੋ ਰਿਹਾ ਹੈਗਾ, ਤੇ ਲੋਕ ਚੇਤਨ ਨੇ, ਲੋਕ ਉੱਠਦੇ ਨੇ, ਲੋਕ ਕਹਿ ਸਕਦੇ ਆ ਲੋਕਾਂ ਦੇ ਵਿੱਚ ਸਾਡੇ 'ਚ ਸਪਿਰਿਟ ਆ ਵੀ ਅਸੀਂ ਕਹਿ ਸਕਦੇ ਹਾਂ ਵੀ ਜਿਹੜਾ ਕਿਤੇ ਗਲਤ ਹੋ ਰਿਹਾ ਉਹਨੂੰ ਗਲਤ ਕਹਿਣ ਦੀ ਸਮਰੱਥਾ ਰੱਖਦੇ ਨੇ ਪੰਜਾਬੀ, ਠੀਕ ਹੈ ਨਾ? ਪੰਜਾਬ ਦੇ ਉੱਪਰ ਹਰ ਇੱਕ ਤਰ੍ਹਾਂ ਦਾ ਜ਼ੁਲਮ ਕੀਤਾ ਜਾ ਰਿਹਾ, ਵਪਾਰਕ ਤੌਰ ਤੇ ਵੀ ਸਾਨੂੰ ਹਰੇਕ ਤੌਰ ਦੇ ਉੱਪਰ ਤੋੜਿਆ ਜਾ ਰਿਹਾ ਹੈਗਾ, ਠੀਕ ਹੈ ਨਾ? ਜ਼ਮੀਨਾਂ ਖੋਹੀਆਂ ਜਾ ਰਹੀਆਂ। ਇਸੇ ਚੀਜ਼ ਲਈ ਹੁਣ ਕਹਿ ਸਕਦੇ ਹਾਂ ਵੀ ਅਸੀਂ ਅੱਜ ਜਿਨ੍ਹਾਂ ਨੂੰ ਇਹ ਕਹਿੰਦੇ ਸੀਗੇ ਵੀ ਅਲੱਗ-ਅਲੱਗ ਸੰਸਥਾਵਾਂ ਦੇ ਵਿੱਚ, ਅਲੱਗ-ਅਲੱਗ ਜਥੇਬੰਦੀਆਂ ਦੇ ਵਿੱਚ ਵੰਡੇ ਹੋਏ ਸੀ, ਅੱਜ ਅਸੀਂ ਫੇਰ ਉਸੇ ਨਿਸ਼ਾਨ ਸਾਹਿਬ ਦੇ, ਨੀਲੇ ਨਿਸ਼ਾਨ ਸਾਹਿਬ ਦੇ, ਕੇਸਰੀ ਨਿਸ਼ਾਨ ਸਾਹਿਬ ਦੇ ਥੱਲੇ ਗੁਰੂ ਮਹਾਰਾਜ ਦੀ, ਠੀਕ ਹੈ ਨਾ, ਤਾਬਿਆ ਦੇ ਵਿੱਚ ਅਸੀਂ ਫੇਰ ਕਹਿ ਸਕਦੇ ਹਾਂ ਅੱਜ ਇੱਕ ਮੁੱਠ ਹਾਂ। ਅੱਜ ਫੇਰ ਭਰਾ ਭਰਾਵਾਂ ਨਾਲ ਜਾਂਦੀ ਕਹਿ ਸਕਦੇ ਹਾਂ ਬਾਹਾਂ ਨਾਲ ਬਾਹਾਂ ਜੋੜ ਕੇ ਕਹਿ ਸਕਦੇ ਹਾਂ ਫੇਰ ਅਸੀਂ ਉਸ ਹਾਕਮ ਦੇ ਨਾਲ ਕਹਿ ਸਕਦੇ ਹਾਂ ਵੀ ਮੱਥਾ ਲਾਉਣ ਲਈ ਫੇਰ ਅਸੀਂ ਜਾਣੀ ਦੀ ਕਹਿੰਦੇ ਹੁੰਦੇ ਇਕੱਠੇ ਹੋਏ ਆਂਗੇ।
ਕੌਮੀ ਇਨਸਾਫ ਮੋਰਚੇ 'ਚ ਵੀ ਆਪਣੇ ਨੀਲੇ ਬਾਣੇ ਵਾਲੇ ਗੁਰੂ ਦੀ ਫੌਜ ਦਾ ਪੂਰਾ ਯੋਗਦਾਨ ਰਿਹਾ, ਇੱਥੇ ਵੀ ਯੋਗਦਾਨ ਰਹੂਗਾ ਤੇ ਜਿੱਥੇ ਤੱਕ ਵੀ ਆਪਾਂ ਨੂੰ ਸਿੱਖ ਕੌਮ ਨੂੰ ਲੋੜ ਹੋਊਗੀ ਉੱਥੇ ਆ ਕੇ ਖੜਦੇ ਨੇ।
ਨਹੀਂ, ਬਿਲਕੁਲ ਜੀ, ਦੇਖੋ ਸਾਡੇ ਕੋਲੇ ਦੇਖੋ ਜਿਹੜੇ ਅੰਦੀ ਕਹਿੰਦੇ ਹੁੰਦੇ ਆ ਇਹਨਾਂ ਦੇ ਕੋਈ ਜਿਹੜੇ ਨਿਹੰਗ ਸਿੰਘ ਜਥੇਬੰਦੀਆਂ ਹੁੰਦੀਆਂ ਇਹਨਾਂ ਦੇ ਕੋਈ ਘਰ-ਬਾਰ ਨਹੀਂ ਹੁੰਦੇਗੇ, ਠੀਕ ਹੈ ਨਾ? ਹਰ ਰੋਜ਼ ਨਵਾਂ ਘਰ ਪਾਉਣਾ ਹੁੰਦਾ ਗਾ। ਹਰ ਰੋਜ਼ ਅਸੀਂ ਦੇਖੋ ਜੀ ਪੂਰੇ ਹਿੰਦੁਸਤਾਨ ਦੇ ਵਿੱਚ ਜਿੱਥੇ ਜਿੱਥੇ ਵੀ ਕਹਿ ਸਕਦੇ ਹਾਂ ਸਿੱਖ ਜਾਂਦੀ ਕਹਿੰਦੇ ਆਪਣਾ ਸਮਾਜ ਬੈਠਾ ਹੈਗਾ, ਉੱਥੇ ਉੱਥੇ ਘੋੜਿਆਂ ਵਾਲੀਆਂ ਫੌਜਾਂ ਜਾ ਕੇ ਵਿਚਰਦੀਆਂ ਨੇ, ਕਿਉਂਕਿ ਸ਼ਹੀਦ ਸਿੰਘਾਂ ਦੇ ਜਿਹੜੇ ਪਹਿਰੇ ਹੁੰਦੇ ਹੈਗੇ ਉਹ ਇਹਨਾਂ ਦੇ ਨਾਲ ਚੱਲਦੇ ਨੇ, ਠੀਕ ਹੈ ਨਾ। ਜਿੱਥੇ ਜਿੱਥੇ ਅਸੀਂ ਜਾਵਾਂਗੇ, ਕਹਿ ਸਕਦੇ ਹਾਂ ਵੀ ਉੱਥੇ ਅਸੀਂ ਲੋਕਾਂ ਦੇ ਅਕਾਲ ਪੁਰਖ ਲਈ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਹਾਂ। ਅੱਜ ਜੇ ਕਹਿ ਸਕਦੇ ਹਾਂ ਵੀ ਜੇ ਸਰਬੱਤ ਦੇ ਸਾਡੇ ਆਪ ਦੇ ਲੋਕਾਂ ਦੇ ਉੱਪਰ ਔਰ ਕਹਿ ਸਕਦੇ ਹਾਂ ਵੀ ਜੇ ਕੋਈ ਜ਼ਾਲਮ ਚੜ੍ਹ ਕੇ ਆ ਰਿਹਾ ਹੈਗਾ, ਤਾਂ ਕਹਿ ਸਕਦੇ ਹਾਂ ਫਿਰ ਉਹ ਸਾਡਾ ਫਰਜ਼ ਬਣਦਾ ਹੈਗਾ ਅਸੀਂ ਉਸ ਅਰਦਾਸ ਨੂੰ ਪੂਰਨ ਉਹਦੇ ਉੱਤੇ ਪੂਰਾ ਉਤਰੀਏ ਔਰ ਇਹਨਾਂ ਨਾਲ ਕਹਿ ਸਕਦੇ ਵੀ ਹਾਕਮ ਨਾਲ ਡਟ ਕੇ ਇਹਦਾ ਮੁਕਾਬਲਾ ਕਰੀਏ, ਠੀਕ ਹੈ ਨਾ ਜੀ। ਹੁਣ ਦੇਖੋ ਜੇ ਆਉਣ ਵਾਲੇ ਟਾਈਮ ਦੇ ਵਿੱਚ EVM ਨੂੰ ਲੈ ਕੇ ਵੀ ਕਹਿ ਸਕਦੇ ਹਾਂ ਵੀ ਜਾਣੀ ਦੀ ਮੋਰਚੇ ਲੱਗੇ ਹੋਏ ਨੇ, ਠੀਕ ਹੈ ਨਾ। ਇਹ ਕਹਿ ਸਕਦੇ ਹਾਂ ਵੀ ਅਸੀਂ ਅਸਲ ਦੇ ਵਿੱਚ ਤਾਂ ਜਾਣੀ ਦੀ ਜੇ ਸੰਵਿਧਾਨਕ ਮੁਲਕ ਹੈ ਨਾ, ਉਹਦੇ ਵਿੱਚ ਸੰਵਿਧਾਨ ਦੀ ਕਹਿ ਸਕਦੇ ਹਾਂ ਹਰ ਪੱਖੋਂ ਜਾਣੀ ਦੀ ਸੰਵਿਧਾਨ ਨੂੰ ਨਕਾਰਿਆ ਜਾ ਰਿਹਾ ਹੈਗਾ, ਠੀਕ ਹੈ ਨਾ। ਇਹ ਕਹਿ ਸਕਦੇ ਇੱਕ ਸੋਚ ਚੱਲ ਪਈ ਜਿਹੜੀ ਕਹਿ ਸਕਦੇ ਹਾਂ ਵੀ ਉਹ ਕਿਸੇ ਹੋਰ ਚੀਜ਼ ਨੂੰ ਜਾਣੀ ਦੀ ਕਹਿੰਦੇ ਹੁੰਦੇ ਉਹ ਐਕਸੈਪਟ ਕਰਨਾ ਹੀ ਨਹੀਂ ਚਾਹੁੰਦੇਗੇ, ਮਾਨਵਵਾਦ ਨੂੰ ਜਾਣੀ ਦੀ ਸੱਚਾਈ ਨੂੰ ਐਕਸੈਪਟ ਹੀ ਨਹੀਂ ਕਰਨਾ ਚਾਹੁੰਦੇਗੇ, ਠੀਕ ਹੈ ਨਾ। ਉਸੇ ਚੀਜ਼ ਦੀ ਲੜਾਈ ਹੈ ਕਹਿ ਸਕਦੇ ਹਾਂ, ਠੀਕ ਹੈ ਨਾ, ਹੱਕੀ ਮੰਗਾਂ ਦੀ ਲੜਾਈ ਹੈ। ਕੋਈ ਅਸੀਂ ਕੋਈ ਐ ਨਹੀਂਗਾ ਵੀ ਕਿਸੇ ਦੂਜੇ ਮੁਲਕ ਦੇ ਵਿੱਚ ਜਾ ਕੇ ਅਸੀਂ ਪ੍ਰੋਟੈਸਟ ਕਰ ਰਹੇ ਹਾਂ। ਤੁਹਾਡੇ ਸਾਹਮਣੇ ਜਾਂਦੀ ਇਹ ਨਿਗਾਹ ਦੇ ਵਿੱਚ ਹੋਊਗਾ, ਕਿਉਂਕਿ ਫਰਾਂਸ ਦੇ ਵਿੱਚ ਹੋਰ ਦੇਸ਼ਾਂ ਦੇ ਵਿੱਚ ਵੀ ਪ੍ਰੋਟੈਸਟ ਚੱਲ ਰਹੇ ਨੇ, ਪਰ ਉੱਥੋਂ ਦੀਆਂ ਸਰਕਾਰਾਂ ਇਹ ਚੀਜ਼ ਨਹੀਂ ਕਰ ਰਹੀਆਂ ਜੋ ਸਰਕਾਰ ਸਾਡੇ ਨਾਲ ਕਰ ਰਹੀ ਹੈ ਇਸ ਟਾਈਮ।
ਨੌਜਵਾਨਾਂ ਦੇ ਉੱਤੇ ਜੀ ਉੱਧਰ ਗੋਲੇ ਚੱਲ ਰਹੇ ਨੇ, ਮਤਲਬ ਕਿ ਹਰ ਤਰ੍ਹਾਂ ਦਾ ਹਥਿਆਰ ਅਪਣਾਇਆ ਗਿਆ, ਉਹ ਗਲਤ ਗੱਲ ਕਰੀ ਗਈ ਹੈ ਨਾ।
ਨਹੀਂ ਵੇਖੋ ਜੀ, ਬਿਲਕੁਲ ਜਿਹੜੀਆਂ ਕਹਿ ਸਕਦੇ ਆ ਵੀ ਹੁਣ ਅਥਰੂ ਗੈਸ ਦੇ ਗੋਲੇ ਸਿੱਟੇ ਜਾਂਦੇ ਹੈਗੇ, ਠੀਕ ਹੈ ਨਾ, ਗੋਲੀਆਂ ਚਲਾਈਆਂ ਨੇ, ਸਾਡੇ ਸਿੰਘ ਜ਼ਖਮੀ ਹੋਏ ਨੇ।
ਨਿਹੰਗਾਂ ਦੇ ਉੱਤੇ ਵੀ ਗੋਲੀਆਂ ਚਲਾਈਆਂ ਨੇ। ਸੁਣਿਆ ਕਿ ਨਿਹੰਗਾਂ ਨੇ ਉਹਨਾਂ ਨੂੰ ਪ੍ਰਸ਼ਾਦੇ ਪਾਣੀ ਲਈ ਕਿਹਾ ਸੀ ਕਿ ਫੌਜ ਨੂੰ ਪ੍ਰਸ਼ਾਦਾ ਪਾਣੀ ਛਕਾ ਦਈਏ, ਪਰ ਉਹਨਾਂ ਨੇ ਗੱਲ ਨਹੀਂ ਸੁਣੀ, ਉਹਨਾਂ ਨੇ ਗੋਲੀਆਂ ਚਲਾਤੀਆਂ।
ਦੇਖੋ ਜੀ, ਹਜੇ ਜਿਹੜੇ ਸਾਡੇ ਆਗੂ ਨੇ ਨਾ, ਸਾਡੇ ਸਾਰੇ ਆਗੂਆਂ ਲਈ ਬਹੁਤ ਸੂਝਵਾਨ ਆਗੂ ਨੇ, ਆਗੂਆਂ ਵੱਲੋਂ ਹਜੇ ਜਾਣੀ ਦੀ ਕਹਿ ਸਕਦੇ ਆ ਵੀ ਜਾਣੀ ਦੀ ਜਿਹੜਾ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਨ ਦੀ ਉਹ ਹੈਗੀ ਪੈੜ ਹੈਗੀ। ਅਸੀਂ ਜਦੋਂ ਸਬਰ ਦੇ ਵਿੱਚ ਹੈ, ਠੀਕ ਹੈ ਨਾ, ਉਹਨਾਂ ਜਾਬਤੇ ਦੇ ਵਿੱਚ ਹੈ, ਉਹਨਾਂ ਟਾਈਮ ਅਸੀਂ ਕਹਿ ਸਕਦੇ ਹਾਂ ਵੀ ਸ਼ਾਂਤਮਈ ਹਾਂ ਅਸੀਂ। ਹਾਂ, ਇਹ ਗੱਲ ਸਾਡੇ ਆਪਦੇ ਇਤਿਹਾਸ ਦੇ ਵਿੱਚ ਹੈ ਵੀ ਅਸੀਂ ਕਹਿ ਸਕਦੇ ਹਾਂ ਵੀ ਅਸੀਂ ਦੁਸ਼ਮਣ ਨੂੰ ਵੀ ਜਾਣੀ ਦੀ ਕਹਿੰਦੇ ਹੁੰਦੇ ਆ ਗੱਫਾ ਪਾਣੀ ਛਕਾਉਂਦੇ ਆ, ਉਹਨੂੰ ਜਲ ਛਕਾਉਂਦੇ ਆ, ਚੱਲਦੇ ਜੰਗ ਦੇ ਵਿੱਚ ਵੀ ਜਲ ਛਕਾਉਂਦੇ ਆ, ਨਿਹੱਥੇ ਉੱਪਰ ਵਾਰ ਨਹੀਂ ਕਰਦੇ। ਇਹ ਸਾਡੇ ਗੁਰੂਆਂ ਦੇ ਦਿੱਤੀ ਹੋਈ ਦਾਤ ਹੈਗੀ, ਠੀਕ ਹੈ ਨਾ। ਉਹ ਵੀ ਸਾਡੇ ਭਰਾ ਨੇ, ਉਹ ਆਪਦੀ ਕਹਿ ਸਕਦੇ ਆ ਵੀ ਜਾਣੀ ਦੀ ਡਿਊਟੀ ਬਜਾ ਰਹੇ ਨੇ, ਪਰ ਠੀਕ ਹੈ ਨਾ, ਉਹਨਾਂ ਦੇ ਪਿੱਛੇ ਹੁਣ ਦੇਖ ਲਓ ਵੀ ਜਾਣੀ ਦੀ ਕੀ ਸਵਾਰਥ ਆ ਵੀ ਜਿਹੜਾ ਉਹਨਾਂ ਨੂੰ ਜਾਣੀ ਦੀ ਇੰਨਾ ਉਹ ਕਰਨਾ ਪੈ ਰਿਹਾ ਹੈਗਾ, ਜਾਣੀ ਦੀ ਸਖਤ ਆਰਡਰ ਦਿੱਤੇ ਗਏ ਨੇ। ਉਹ ਹੁਣ ਕਹਿ ਸਕਦੇ ਇੱਥੋਂ ਲੋਕਾਂ ਨੂੰ ਸਮਝਣਾ ਚਾਹੀਦਾ ਵੀ ਜਿਹੜੀਆਂ ਸਰਕਾਰਾਂ ਨੇ ਉਹ ਆਮ ਬੰਦੇ ਵਾਸਤੇ ਕਿੰਨੀਆਂ ਕੁ ਸੰਚੇਤ ਨੇ। ਆਮ ਬੰਦੇ ਨੂੰ ਜੇ ਹੁਣ ਅਸੀਂ ਕਹਿ ਦਈਏ ਵੀ ਕਾਰਪੋਰੇਟ ਘਰਾਣੇ, ਉਹ ਤਾਂ ਆਪਦੇ ਆਪਦੀਆਂ ਜਗ੍ਹਾ ਮੱਲੀ ਬੈਠੇ ਨੇ, ਉਹਨਾਂ ਕੋਲੇ ਤਾਂ ਕਹਿ ਸਕਦੇ ਆ ਵੀ ਆਪਦੇ ਆਪ ਨੂੰ ਸੇਵ ਕਰਨ ਦੀ ਹਰੇਕ ਜਗ੍ਹਾ ਹੈਗੀ। ਜਿਹੜੀ ਸਾਡੀ ਆਮ ਜਨਤਾ ਹੈਗੀ, 140 ਕਰੋੜ ਲੋਕ ਨੇ, ਉਹਨਾਂ ਨੂੰ ਥੋੜ੍ਹੀ ਜਾਣੀ ਦੀ ਕਹਿੰਦੇ ਹੁੰਦੇ ਵੀ ਅਸੀਂ ਉਹਨਾਂ ਨੂੰ ਖੁੱਲ੍ਹੇ ਥੋੜ੍ਹੀ ਛੱਡ ਦਿਆਂਗੇ ਵੀ ਇਹ ਜਿੱਥੇ ਮਰਜ਼ੀ ਜਾਣ ਤੇ ਜਿੱਥੇ ਮਰਜ਼ੀ ਜਾਣ ਦੀ ਕਹਿੰਦੇ ਮਰ ਜਾਣ, ਇਹ ਚੀਜ਼ ਨਹੀਂ ਹੈਗੀ ਗੀ, ਠੀਕ ਹੈ ਨਾ। ਔਰ ਦੇਖੋ ਗੁਰੂਆਂ ਦੀ ਜਿਹੜੀ ਧਰਤੀ ਆ, ਇਹਨੇ ਸਾਨੂੰ ਕਹਿ ਸਕਦੇ ਆ ਵੀ ਪਹਿਲਾਂ ਤੋਂ ਜ਼ਬਰ ਨੂੰ ਟਕਰਾਉਣ ਨਾਲ ਜਾਂਦੀ ਕਹਿੰਦੇ ਤਿਆਰ ਕੀਤਾ ਗਿਆ। ਇਹ ਪੰਜ ਦਰਿਆਵਾਂ ਨੂੰ ਤੁਹਾਡੇ ਸਾਹਮਣੇ ਜਾਂਦੀ ਗੰਧਲਾ ਕੀਤਾ ਜਾ ਰਿਹਾ, ਕਿੰਨਾ ਜਾਣੀ ਦੀ ਉਹ ਕੀਤਾ ਜਾ ਰਿਹਾ ਹੈਗਾ, ਠੀਕ ਹੈ ਨਾ। ਹਰੇਕ ਚੀਜ਼ ਦੀ ਲੜਾਈ ਹੈ ਸਾਡੀ ਇਹ ਅੱਜ 70 ਸਾਲਾਂ ਤੋਂ ਜੋ ਕਹਿ ਸਕਦੇ ਆ ਵੀ ਜਾਣੀ ਦੀ ਸਾਨੂੰ ਹੌਲੀ ਹੌਲੀ ਕਰਕੇ ਕਹਿ ਸਕਦਾ ਸਲੋ ਪੁਆਇਜ਼ਨ ਦੇ ਰਾਹੀਂ ਜਾਣੀ ਦੀ ਕਹਿੰਦੇ ਹੁੰਦੇ ਖਤਮ ਕੀਤਾ ਜਾ ਰਿਹਾ, ਉਹ ਹਰ ਇੱਕ ਚੀਜ਼ ਦੀ ਲੜਾਈ ਹੈ ਅੱਜ ਸਾਡੇ ਲਈ, ਠੀਕ ਹੈ ਨਾ। ਇਹ ਸਾਡੀ ਅੱਜ ਹੋਂਦ ਦੀ ਲੜਾਈ ਬਣੀ ਵੀ ਹੈ। ਅਸੀਂ ਇਹ ਨਹੀਂ ਕਹਿ ਸਕਦੇ ਵੀ ਜਾਣੀ ਦੀ ਕਹਿੰਦੇ ਹੁੰਦੇ ਹਾਂਜੀ ਅਸੀਂ ਵੀ ਜਾਣੀ ਦੀ ਕਹਿੰਦੇ ਥੋੜ੍ਹੀ ਜਿਹੀ ਇੱਕ ਦੀ ਮੰਗ ਨਾਲ, ਜਿਵੇਂ ਹੁਣ ਪਿੱਛੇ ਉਦੋਂ ਉਹਨਾਂ ਨੇ ਇੱਕ ਵਾਰੀ ਤਾਂ ਜਾਣੀ ਦੀ ਕਹਿੰਦੇ ਖੇਤੀ ਕਾਨੂੰਨ ਵਾਪਸ ਲੈ ਲਏ ਸੀਗੇ, MSP ਦੇਣ ਦਾ ਵਾਅਦਾ ਵੀ ਕੀਤਾ ਸੀਗਾ, ਜਿਹੜੇ ਕਿਸਾਨ ਸ਼ਹੀਦ ਹੋਏ ਸੀਗੇ ਉਹਨਾਂ ਨੂੰ ਵੀ ਜਾਣੀ ਦੀ ਮੁਆਵਜ਼ਾ ਦੇਣ ਦੀ ਗੱਲ ਕੀਤੀ ਸੀਗੀ, ਬਹੁਤ ਸਾਰੇ ਜਿਹੜੇ ਕੇਸ ਹੋਏ ਸੀ ਉਹਨਾਂ ਨੂੰ ਵਾਪਸ ਲੈਣ ਦੀ ਵੀ ਗੱਲ ਕੀਤੀ ਸੀਗੀ। ਪਰ ਠੀਕ ਹੈ ਨਾ, ਉਹ ਗੱਲ ਆ ਵੀ ਜਾਣੀ ਦੀ ਮੋਦੀ ਨੇ ਜਿਵੇਂ 15 ਲੱਖ ਦਾ ਵਾਅਦਾ ਕਰਕੇ ਕਹਿ ਸਕਦਾ ਸਾਰੇ ਦੇਸ਼ ਨੂੰ, ਠੀਕ ਹੈ ਨਾ, ਵੀ ਜਾਣੀ ਦੀ ਅੰਗੂਠਾ ਦਿਖਾਤਾ ਵੀ ਮੈਂ ਨਹੀਂ ਦੇਣਾ, ਠੀਕ ਹੈ ਨਾ। ਹੁਣ ਇਸ ਵਾਰ ਕਹਿ ਰਿਹਾ ਵੀ ਉਹ ਬਿਜਲੀ ਸਾਰਿਆਂ ਨੂੰ ਮੈਂ ਮੁਫਤ ਦਊਂਗਾ। ਨਹੀਂ ਭਾਈ, ਰੋਜ਼ਗਾਰ ਚਾਹੀਦਾ ਸਾਡੇ ਜਿਹੜੇ ਨੌਜਵਾਨ ਨੇ, ਰੋਜ਼ਗਾਰ ਚਾਹੀਦਾ ਇਹਨਾਂ ਨੂੰ, ਇਹਨਾਂ ਨੂੰ ਥੋੜ੍ਹੀ ਸ਼ਾਂਤੀ ਚਾਹੀਦੀ ਹੈ। ਇਹਨਾਂ ਨੂੰ ਧਰਮ ਦੇ ਨਾਂ ਤੇ, ਇਹਨਾਂ ਨੂੰ ਅਲੱਗ-ਅਲੱਗ ਜਾਤਾਂ ਦੇ ਨਾਂ ਤੇ ਜਿਹੜਾ ਵੰਡ-ਵੰਡ ਕੇ ਆਪਸ ਵਿੱਚ ਲੜਾ ਰਹੇ ਆ, ਉਸ ਚੀਜ਼ ਤੋਂ ਸਾਨੂੰ ਨਿਜਾਤ ਚਾਹੀਦੀ ਹੈ। ਔਰ ਉਹ ਨਿਜਾਤ ਕਹਿ ਸਕਦੇ ਵੀ 96 ਕਰੋੜ ਖਾਲਸਾ ਪੂਰਾ ਹੋਊਗਾ ਤਾਂ ਕਹਿ ਸਕਦੇ ਵੀ ਇਹ ਜੇ ਬਾਣੇ ਦੀ ਤਾਬਿਆ ਦੇ ਵਿੱਚ ਆਵਾਂਗੇ ਤਾਂ ਸਾਡੀ ਆਟੋਮੈਟਿਕਲੀ ਇਹ ਚੀਜ਼ਾਂ ਖਤਮ ਹੁੰਦੀਆਂ, ਕਿਉਂਕਿ ਚਾਰ ਵਰਨ ਔਰ ਚਾਰ ਇਸ਼ਾਰਿਆਂ ਨੂੰ ਖਤਮ ਕੀਤਾ ਜਾਂਦਾ ਹੈਗਾ। ਇੱਥੇ ਆ ਕੇ ਗੁਰੂ ਰਾਮਦਾਸ ਜੀ ਦੀ ਜਗ੍ਹਾ ਦੇ ਉੱਤੇ ਆ ਕੇ ਹਰੇਕ ਨੂੰ ਬਰਾਬਰ ਦਾ ਹੱਕ ਦਿੱਤਾ ਜਾਂਦਾ, ਠੀਕ ਹੈ ਨਾ ਜੀ। ਹੁਣ ਤੁਸੀਂ ਤੁਹਾਨੂੰ ਆਪ ਨੂੰ ਹੀ ਪਤਾ ਹੈਗਾ, ਕਹਿ ਸਕਦੇ ਵੀ ਰਾਸ਼ਟਰਪਤੀ ਨੂੰ ਮੰਦਰਾਂ ਦੇ ਵਿੱਚ ਵੜਨ ਦੀ ਆਗਿਆ ਨਹੀਂ ਹੈਗੀ ਗੀ, ਪਰ ਗੁਰੂ ਘਰਾਂ ਨੇ ਹਰ ਇੱਕ ਲਈ ਦਰਵਾਜ਼ਾ ਖੁੱਲ੍ਹਾ ਰੱਖਿਆ ਹੈਗਾ। ਪਰ ਕਹਿ ਸਕਦੇ ਸਾਡੇ ਆਪ ਦੇ ਗੁਰੂ ਘਰਾਂ ਔਰ ਫਲਸਫੇ ਉੱਪਰ ਵੀ ਸਾਡੇ ਉੱਪਰ ਚੋਟ ਮਾਰੀ ਜਾ ਰਹੀ ਹੈ, ਠੀਕ ਹੈ ਨਾ ਜੀ। ਸਾਨੂੰ ਅੱਤਵਾਦੀ, ਵੱਖਵਾਦੀ ਗਰਦਾਨਿਆ ਜਾ ਰਿਹਾ ਹੈਗਾ। ਹੁਣ ਦੱਸੋ ਵੀ ਇਹ ਤੁਹਾਡਾ ਐਡਾ ਇਕੱਠ ਹੈਗਾ, ਇਹਦੇ ਵਿੱਚੋਂ ਕਿਹੜਾ ਅੱਤਵਾਦੀ ਬਣ ਕੇ ਆਇਆ ਇੱਥੇ? ਠੀਕ ਹੈ ਨਾ ਜੀ। ਕੌਣ ਚਾਹੁੰਦਾ ਵੀ ਅਸੀਂ ਆਪਦੇ ਦੇਸ਼ ਦੇ ਵਿੱਚ ਹੀ ਜਾਣੀ ਦੀ ਕਹਿੰਦੇ ਹੁੰਦੇ ਲੜੀਏ, ਆਪਦੇ ਲੋਕਾਂ ਨਾਲ, ਆਪਦੇ ਭਰਾਵਾਂ ਨਾਲ ਲੜੀਏ? ਪਰ ਜਦੋਂ ਅਸੀਂ ਕਹਿ ਸਕਦੇ ਹਾਂ ਵੀ ਜਦੋਂ ਸਾਨੂੰ ਹੌਲੀ ਹੌਲੀ ਕਰਕੇ ਸਾਡੀ ਨੌਜਵਾਨੀ ਪੀੜ੍ਹੀ ਨੂੰ ਕਹਿ ਸਕਦੇ ਹਾਂ ਗੁੰਮਰਾਹ ਕੀਤਾ ਜਾ ਰਿਹਾ, ਨਸ਼ਿਆਂ ਦੇ ਵਿੱਚ ਗਲਤਾਨ ਕੀਤਾ ਜਾ ਰਿਹਾ, ਜ਼ਮੀਨਾਂ ਖੋਹੀਆਂ ਜਾ ਰਹੀਆਂ, ਤਾਂ ਅਸੀਂ ਕਹਿ ਸਕਦੇ ਹਾਂ ਫਿਰ ਸਾਡਾ ਲੜਨਾ ਸਾਡਾ ਹੱਕ ਬਣ ਜਾਂਦਾ, ਸਾਡਾ ਫਰਜ਼ ਬਣ ਜਾਂਦਾ ਹੈਗਾ।
ਕਿਸਾਨੀ ਮੋਰਚੇ ਦੇ ਵਿੱਚ ਹਰ ਵਰਗ ਵੱਲੋਂ ਪੂਰਾ ਸਹਿਯੋਗ ਪਾਇਆ ਜਾ ਰਿਹਾ ਹੈ। ਨੌਜਵਾਨ, ਬੱਚੇ, ਬਜ਼ੁਰਗ, ਬੀਬੀਆਂ, ਹਰ ਵਰਗ। ਹੁਣ ਸਾਡਾ ਖਾਲਸਾ ਵੀ ਇੱਥੇ ਪਹੁੰਚ ਚੁੱਕਿਆ ਅਤੇ ਸਾਨੂੰ ਸਾਰਿਆਂ ਨੂੰ ਸਹਿਯੋਗ ਕਰਨ ਦੀ ਅਸੀਂ ਸਾਰੇ ਪੰਜਾਬੀਆਂ ਨੂੰ ਅਪੀਲ ਕਰਦੇ ਹਾਂ ਕਿ ਇੱਕ ਇੱਕ ਬੱਚਾ ਇੱਥੇ ਧਰਨੇ 'ਤੇ ਪਹੁੰਚੋ ਅਤੇ ਧਰਨੇ ਨੂੰ ਕਾਮਯਾਬ ਕਰੋ ਅਤੇ ਆਪਾਂ ਦਿੱਲੀ ਚਲੇ ਜਾਈਏ ਅਤੇ ਸਾਰੇ ਆਪਾਂ ਆਪਣਾ ਹੱਕ ਲੈ ਕੇ ਵਾਪਸ ਆਈਏ। ਧੰਨਵਾਦ।